ਫੇਸਬੁੱਕ ਤੇ ਜੇ ਇੱਕ ਗਲਤੀ ਕੀਤੀ ਤਾਂ ਤੁਹਾਨੂੰ ਕੁਝ ਵੀ ਨਹੀਂ ਮਿਲਣਾ, ਕਿਉਂਕਿ ਬਾਈ ਹੁਣੇ ਵੀ ਆਪਣੇ ਕੋਲ ਆਇਆ, ਵਿਜੇ ਬਾਈ ਦਾ ਨਾਮ ਆ, ਤਪਾ ਮੰਡੀ ਤੋਂ ਆ ਤੇ ਪ੍ਰੈਸ ਦੇ ਵਿੱਚ ਕੰਮ ਕਰਦੇ ਹੋ ਨਾ ਬਾਈ?
ਹਾਂਜੀ ਹਾਂਜੀ।
ਤੇ ਬਾਈ ਦੀ ਇੱਕ ਪ੍ਰੋਬਲਮ ਸੀ ਕਿ ਇਨ ਸਟ੍ਰੀਮ ਐਡ ਦਾ ਬਾਈ ਨੂੰ ਸੈਟਅਪ ਆਇਆ ਹੋਇਆ ਸੀ, ਪਰ ਸੈਟਅਪ ਹੋ ਨਹੀਂ ਰਿਹਾ ਸੀ, ਨਾ ਹੀ ਰਿਵਿਊ ਦੇ ਵਿੱਚ ਜਾਂਦਾ ਸੀਗਾ ਤੇ ਰਿਵਿਊ ਦੇ ਵਿੱਚ ਪਿਆ ਪਿਆ ਹੀ ਮਤਲਬ ਬਾਈ ਨੂੰ ਹੋ ਰਿਹਾ ਸੀ ਕਿ ਮੇਰਾ ਪੇਜ ਮੋਨੋਟਾਈਜ਼ ਨਹੀਂ ਹੋ ਰਿਹਾ। ਤਾਂ ਇਹਦੇ ਬਾਰੇ ਵੀ ਦੱਸੂਗਾ। ਤੇ ਇੱਕ ਬਾਈ ਦੀ ਹੋਰ ਪ੍ਰੋਬਲਮ ਸੀ ਕਿ ਬਾਈ ਦਾ YouTube channel ਹੈਗਾ ਤੇ ਉਹਦਾ ਜਿਹੜਾ ਕਿ 3000 ਘੰਟੇ ਦਾ ਟਾਈਮ ਤਾਂ ਪੂਰਾ ਹੋ ਗਿਆ ਸੀ, ਪਰ ਅੱਗੇ ਦਾ ਜਿਹੜਾ ਕਿ ਬਾਈ ਤੋਂ ਸੈਟਅਪ ਨਹੀਂ ਹੋ ਰਿਹਾ ਸੀਗਾ। ਤਾਂ ਉਹ ਆਪਾਂ ਸਾਰੀਆਂ ਪ੍ਰੋਬਲਮਾਂ ਹੱਲ ਕਰਕੇ ਦਿੱਤੀਆਂ ਨੇ। ਤਾਂ ਹੁਣ ਬਾਈ ਦੀ ਸਭ ਤੋਂ ਪਹਿਲੀ ਪ੍ਰੋਬਲਮ ਸੀ ਬਾਈ ਦਾ ਪੇਜ ਮੋਨੋਟਾਈਜ਼ ਨਹੀਂ ਹੋ ਰਿਹਾ, ਹਨਾ ਬਾਈ?
ਹਾਂ ਬਾਈ।
ਹੁਣ ਬਾਈ ਨੂੰ ਆਪਾਂ ਮੇਨ ਚੀਜ਼ ਦੱਸੀ ਆ ਵੀ ਕਿਸ ਕਾਰਨ ਤੇਰਾ ਬਾਈ ਰਿਵਿਊ ਦੇ ਵਿੱਚ ਪਿਆਗਾ। ਹੁਣ ਪਹਿਲੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਦੇ ਕੋਲੇ ਇਨ ਸਟ੍ਰੀਮ ਐਡ ਸੈਟਅਪ ਆ ਜਿਹੜਾ ਉਹ ਰਿਵਿਊ ਦੇ ਵਿੱਚ ਪਿਆ ਜਾਂ ਫਿਰ ਸੈਟਅਪ ਆ ਚੁੱਕਿਆਗਾ, ਤਾਂ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਉਹਨਾਂ ਦਾ ਬਿਲਕੁਲ ਵੀ ਮੋਨੋਟਾਈਜ਼ ਨਹੀਂ ਹੁੰਦਾਗਾ, ਕਿਉਂਕਿ ਇਨ ਸਟ੍ਰੀਮ ਐਡ ਦਾ ਸੈਟਅਪ ਆ ਜਿਹੜਾ ਉਹ ਫੇਸਬੁੱਕ ਨੇ ਪਹਿਲਾਂ ਤੋਂ ਹੀ ਪਿੱਛੇ ਤੋਂ ਹੀ ਬੰਦ ਕਰ ਦਿੱਤਾਗਾ। ਉਹਦੇ ਕਾਰਨ ਕੀ ਹੈ ਕਿ ਹੁਣ ਉਹਨਾਂ ਨੇ ਨਵਾਂ ਜਿਹੜਾ ਸੈਟਅਪ ਆ, ਜਿਹੜਾ ਕਿ ਨਵਾਂ ਟੂਲ ਆ ਇੰਟਰੋਡਿਊਸ ਕੀਤਾ, ਜਿਹਦਾ ਨਾਮ ਹੈਗਾ ਕੰਟੈਂਟ ਮੋਨੋਟਾਈਜੇਸ਼ਨ। ਤਾਂ ਬਾਈ ਦੀ ਵੀ ਇਹੀ ਪ੍ਰੋਬਲਮ ਸੀਗੀ, ਬਾਈ ਦਾ ਪੇਜ ਰਿਵਿਊ ਦੇ ਵਿੱਚ ਪਿਆ ਸੀਗਾ। ਤਾਂ ਹੁਣ ਬਾਈ ਨੂੰ ਆਪਾਂ ਚੰਗੇ ਤੌਰ ਦੇ ਉੱਤੇ ਚੰਗੀ ਤਰ੍ਹਾਂ ਸਮਝਾਇਆ ਕਿ ਉਹ ਜਿਹੜਾ ਇਨਸਟ੍ਰੀਮ ਐਡ ਆ ਸੈਟਅਪ ਬੰਦ ਹੋ ਚੁੱਕਿਆ, ਹੁਣ ਕੰਬੀਨੇਸ਼ਨ ਆਊਗਾ ਜਿਹੜਾ ਕਿ ਕੰਟੈਂਟ ਮੋਨੋਟਾਈਜੇਸ਼ਨ ਆ। ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦਿਖਾ ਰਿਹਾ ਕਿ ਇਹ ਵਾਲਾ ਟੂਲ ਆਊਗਾ ਤੇ ਇਨਸਟ੍ਰੀਮ ਐਡ ਹੁਣ ਬਿਲਕੁਲ ਹੀ ਖਤਮ ਹੋ ਚੁੱਕਿਆ। ਇਹਦੇ ਉੱਤੇ ਟੈਨਸ਼ਨ ਕਰਨ ਦੀ ਲੋੜ ਨਹੀਂ। ਜੇਕਰ ਤੁਹਾਡਾ ਸੈਟਅਪ ਨਹੀਂ ਹੋ ਰਿਹਾ ਜਾਂ ਫਿਰ ਰਿਵਿਊ ਦੇ ਵਿੱਚ ਪਿਆ ਤਾਂ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਤੁਹਾਡਾ ਜਿਹੜਾ ਉਹ ਹੱਲ ਹੋ ਜਾਊਗਾ। ਬੀਟਾ ਪ੍ਰੋਗਰਾਮ ਦੇ ਵਿੱਚ ਚੱਲ ਰਿਹਾ, ਹੌਲੀ ਹੌਲੀ ਸਾਰਿਆਂ ਨੂੰ ਕੰਟੈਂਟ ਮੋਨੋਟਾਈਜੇਸ਼ਨ ਮਿਲ ਰਿਹਾ। ਤੇ ਬਾਈ ਨੂੰ ਹੁਣ ਕੰਟੈਂਟ ਮੋਨੋਟਾਈਜੇਸ਼ਨ ਕਿਉਂ ਨਹੀਂ ਮਿਲਿਆ, ਉਹਦੇ ਬਾਰੇ ਵੀ ਦੱਸਦੇ ਹਾਂ। ਹੁਣ ਬਾਈ ਨੂੰ ਕੰਟੈਂਟ ਮੋਨੋਟਾਈਜੇਸ਼ਨ ਇਸ ਕਰਕੇ ਨਹੀਂ ਮਿਲਿਆ ਕਿਉਂਕਿ ਬਾਈ ਦੀਆਂ ਕੁਝ ਕੁ ਵੀਡੀਓ ਸੀ ਨਾ ਬਾਈ, ਤੁਸੀਂ ਗਾਣਾ ਯੂਜ਼ ਕਰ ਰਹੇ ਸੀ, ਬਾਈ ਹੋਰੇ ਨਾ ਗਾਣਾ ਯੂਜ਼ ਕਰ ਰਹੇ ਸੀ, ਕਿਉਂਕਿ 2025 ਦੇ ਵਿੱਚ ਜਿਹੜੀਆਂ ਸਾਰੀਆਂ ਚੀਜ਼ਾਂ ਹੀ ਬਦਲ ਗਈਆਂ।
ਹਾਂਜੀ ਹਾਂ
ਕਿਉਂਕਿ ਉਹਨਾਂ ਦਾ ਕਹਿਣਾ ਕਿ ਜਿਹੜੇ ਗਾਣੇ ਵਗੈਰਾ ਲਾਉਂਦੇ ਆ ਜਾਂ ਫਿਰ ਫਿਲਮਾਂ ਵਗੈਰਾ ਪਾ ਰਹੇ ਆ ਕਿਸੇ ਦੀਆਂ ਚੱਕ ਕੇ, ਜਾਂ ਫਿਰ ਕੋਈ ਵੀ ਕੰਟੈਂਟ ਆ ਕੋਈ ਸੋਸ਼ਲ ਮੀਡੀਆ ਤੋਂ ਚੱਕ ਕੇ ਪਾ ਰਿਹਾ, ਤਾਂ ਉਹਨਾਂ ਦਾ ਮੋਨੋਟਾਈਜ਼ ਬਿਲਕੁਲ ਵੀ ਨਹੀਂ ਹੋਣਾ, ਕਿਉਂਕਿ ਕ੍ਰਾਈਟੀਰੀਆ ਹੀ ਖਤਮ ਕਰਤਾ। ਇੱਕੋ ਕ੍ਰਾਈਟੀਰੀਆ ਰਹਿ ਗਿਆ ਜਿਹੜਾ ਕੀ ਆ ਜੈਨੂਅਨ ਕੰਟੈਂਟ ਦਾ, ਜਿਹੜਾ ਬੰਦਾ ਆਪ ਦਾ ਕੰਮ ਕਰ ਰਿਹਾ, ਜੈਨੂਅਨ ਵੀਡੀਓ ਪਾ ਰਿਹਾ, ਉਹਨਾਂ ਦਾ ਹੀ ਮੋਨੋਟਾਈਜ਼ ਹੋਊ, ਕੰਟੈਂਟ ਮੋਨੋਟਾਈਜੇਸ਼ਨ ਮਿਲੂ। ਹੁਣ ਬਾਈ ਨੂੰ ਆਪਾਂ ਰਾਏ ਦਿੱਤੀ ਹੈ ਕਿ ਦੱਸਿਆਗਾ ਕਿ ਬਾਈ ਆਪਦੀਆਂ ਜਿਹੜੀਆਂ ਵੀਡੀਓ ਨੇ ਜਿਹੜੀਆਂ ਕੀ ਹੈਗੀਆਂ ਨੇ ਗਾਣੇ ਗੂਣੇ ਵਾਲੀਆਂ, ਉਹ ਡਿਲੀਟ ਕਰ ਦੇ ਤੇ ਇੱਕ ਮਹੀਨੇ ਬਾਅਦ ਬਾਈ ਦਾ ਪੇਜ ਆਪਣੇ ਆਪ ਸਹੀ ਹੋ ਜੂ ਤੇ ਕੰਟੈਂਟ ਮੋਨੋਟਾਈਜੇਸ਼ਨ ਵੀ ਮਿਲ ਜੂਗਾ। ਜੇ ਬਾਈ ਨੂੰ ਕੰਟੈਂਟ ਮੋਨੋਟਾਈਜੇਸ਼ਨ ਮਿਲ ਗਿਆ ਤਾਂ ਆਪਾਂ ਅਪਡੇਟ ਵੀ ਤੁਹਾਨੂੰ ਵੀਡੀਓ ਦੇ ਰਾਹੀਂ ਦੇ ਦਾਂਗੇ। ਤੇ ਬਾਈ ਦਾ ਇੱਕ ਹੋਰ ਚੱਕਰ ਸੀਗਾ ਵੀ ਬਾਈ ਦਾ ਜਿਹੜਾ ਐਡਸੈਂਸ ਦਾ ਸੈਟਅਪ ਨਹੀਂ ਹੋ ਰਿਹਾ ਸੀ, ਅੱਧਾ ਪੇਜ ਮੋਨੋਟਾਈਜ਼ ਹੋ ਜੂ ਬਾਈ ਦਾ, ਰਿਵਿਊ ਦੇ ਵਿੱਚ ਆਪਾਂ ਸੈਂਡ ਕਰਤਾ ਤੇ ਬਾਈ ਦਾ ਜਿਹੜਾ ਕਿ YouTube channel ਹੁਣ ਰਿਵਿਊ ਦੇ ਵਿੱਚ ਵਗ ਗਿਆ। ਹੋ ਸਕਦਾ ਘੰਟੇ ਦੋ ਘੰਟੇ ਨੂੰ ਬਾਈ ਨੂੰ ਮੈਸੇਜ ਵੀ ਆ ਜਾਏ ਕਿ ਤੁਹਾਡਾ ਜਿਹੜਾ ਪੇਜ ਆ ਉਹ ਮੋਨੋਟਾਈਜ਼ ਹੋ ਚੁੱਕਿਆ, ਅੱਧਾ ਬਾਈ ਦਾ ਪੇਜ ਆ ਜਿਹੜਾ ਕੀ ਆ YouTube ਦਾ ਮੋਨੋਟਾਈਜ਼ ਹੋ ਜੂ। ਬਾਈ ਵਧੀਆ ਹੈਲਪਫੁਲ ਲੱਗੀ ਗੱਲ ਆ ਨਾ?
ਹਾਂ, ਮੈਂ ਕਿਹਾ ਕਿਆ ਬਾਤ ਹੈ ਵੀਰੇ ਯਾਰ, bathinde wale ਵਧੀਆ ਮਿਲ ਕੇ ਤੁਹਾਨੂੰ ਆਨੰਦ ਵੀ ਆਇਆ, ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ।
ਤੇ ਬਾਈ ਨੇ ਬਹੁਤ ਦਿਨਾਂ ਤੋਂ ਬਾਈ ਨਾਲ ਗੱਲਬਾਤ ਹੋ ਚੁੱਕੀ ਸੀ ਫੋਨ ਤੇ ਹਨਾ, ਤੇ ਅੱਜ ਸਬੱਬ ਮਿਲਿਆ ਬਾਈ ਨੂੰ ਰਸਤੇ ਦੇ ਵਿੱਚ ਮਿਲ ਕੇ ਆਪਾਂ ਬਾਈ ਦਾ ਜੋ ਵੀ ਪ੍ਰੋਬਲਮ ਸੀ ਆਪਾਂ ਹੱਲ ਕਰਕੇ ਦਿੱਤੀ ਆ ਤੇ ਦੱਸਿਆਗਾ ਵੀ ਬਾਈ ਆਹ ਆਹ ਚੀਜ਼ਾਂ ਕਰ ਲਾ ਹਨਾ, ਤੇ ਚੰਗੀ ਤਰ੍ਹਾਂ ਆਪਾਂ ਬਾਈ ਨੂੰ ਸਮਝਾਤਾ, ਐਵੇਂ ਘੁੰਮਣ ਘੇਰੀ ਵਾਲੀ ਗੱਲ ਨਹੀਂ, ਕਿਉਂਕਿ ਕਈ ਨਾ ਮਤਲਬ ਹੋਰ ਪਾਸੇ ਲਾ ਦਿੰਦੇ ਆ, ਪਰ ਆਪਾਂ ਸਹੀ ਸਪਸ਼ਟ ਗੱਲ ਦੱਸਤੀ ਕਿ ਬਾਈ ਆਹ ਚੀਜ਼ਾਂ ਕਲੀਅਰ ਕਰ ਲੈ, ਤੇਰਾ ਮੋਨੋਟਾਈਜ਼ ਹੋ ਜਾਊਗਾ ਤੇ YouTube channel ਦਾ ਵੀ ਬਾਈ ਤੈਨੂੰ ਮੈਸੇਜ ਆ ਜਾਊਗਾ ਥੋੜੇ ਟਾਈਮ 'ਚ, ਤੇਰੇ ਗੱਲਬਾਤ ਬਣ ਜੂਗੀ ਉਸ ਦੀ ਵੀ।
ਹਾਂ। ਹਾਂਜੀ, ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ।
ਤੇ
ਬਹੁਤ ਵਧੀਆ ਲੱਗਿਆ ਟੀਮ ਨੂੰ ਮਿਲ ਕੇ bathinde ਵਾਲਿਆਂ ਦੀ ਨੂੰ।
ਹੋਰ ਜ਼ਰੂਰ ਬਾਈ, ਜ਼ਰੂਰ ਜੀ, ਠੀਕ ਹੈ ਜੀ।
ਚਲੋ ਜਦੋਂ ਫਿਰ ਵੀਰੇ ਇੱਧਰ ਦੀ ਆਇਆ ਕਰੋ ਨਾ, ਜ਼ਰੂਰ ਮਿਲ ਕੇ ਜਾਇਆ ਕਰੋ। ਠੀਕ ਹੈ ਜੀ, ਠੀਕ ਹੈ ਵੀਰ ਜੀ, ਧੰਨਵਾਦ।